ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਰਾਜ ਦੇ ਵਿੱਚ ਲੋਕ ਸੁਰੱਖਿਤ ਨਹੀਂ ਆ ਉੱਥੇ ਅਫਸਰਸ਼ਾਹੀ ਵੀ ਆਪਣਾ ਕੰਮ ਠੀਕ ਢੰਗ ਨਾਲ ਨਹੀਂ ਕਰ ਪਾ ਰਹੀ ਹੈ ਕਿਉਂਕਿ ਮਾਨ ਸਰਕਾਰ ਅਫਸਰਾਂ ਨੂੰ ਜਾਂਚ ਕਰਨ ਦੇ ਵਿੱਚ ਤਬਾਅ ਬਣਾ ਰਹੀ ਹੈ ਪੰਜਾਬ 'ਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਹਾਲਾਤ ਬੇਹਦ ਖਰਾਬ ਨੇ ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਚ ਜੰਗਲ ਰਾਜ ਜਾਂ ਮਾਹੌਲ ਹੋ ਚੁੱਕਿਆ ਆ ਆਮ ਲੋਕ ਵਪਾਰੀ ਕੋਈ ਵੀ ਸੇਫ ਨਹੀਂ ਹੈ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਹਸਪਤਾਲ ਬਾਹਰ ਸ਼ਿਵਸਨ ਆਗੂ ਤੇ ਹਮਲਾ ਕਰ ਦਿੱਤਾ ਗਿਆ ਆਉ ਸੁਣਦੇ ਹਾਂ ਰਵਨੀਤ ਬਿੱਟੂ ਦਾ ਕੀ ਹੈ ਕਹਿਣਾ ਅਤੇ ਇਸ ਤੇ ਐਮ ਮੈਲੇ ਗੁਰਪ੍ਰੀਤ ਗੋਗੀ ਨਾਗੇ ਕੀ ਕੀਆ ਇਹ ਯਾਤਰਾ ਜਿਹੜੀ ਜਗਨਨਾਥੀ ਦੇ ਖੁਸ਼ੀਆਂ ਲੈ ਕੇ ਆਉਂਦੀ ਆ ਨਾਲ ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੋੜਨਗੇ ਉਹਦੇ ਨਾਲ ਦਿਲ ਵੀ ਖੁੱਲਣਗੇ ਦਿਮਾਗ ਵੀ ਖੁੱਲਣਗੇ ਉਹਦੇ ਨਾਲ ਭਾਈਚਾਰਕ ਸਾਂਝ ਵੀ ਉਹ ਵੀ ਵਧੂਗੀ ਤੇ ਜਿੱਥੇ-ਜਿੱਥੇ ਜਿਹਦੇ-ਜਿੱਤੇ ਤੇ ਕਿਰਪਾ ਬਗਵਾਨ ਰਾਮ ਨਾਲ ਖੜੇ ਹੋ ਕੇ ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਸਾ ਯੂਪੀ ਛੋਇਆ ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉਥੇ ਹੱਥ ਜੋੜਨੇ ਆ ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਹੈ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ ਤੇ ਪਰ ਅੱਜ ਜਿਸ ਚਾਨ ਨਾਲ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਦਾਉਂਦਾ ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ ਜਿਵੇਂ ਹੜ ਆਉਂਦੇ ਆ ਨਾ ਉਹ ਖੁਸ਼ੀਆਂ ਦੇ ਹੜਾ ਜਿਹੜੇ ਉਹ ਅੱਜ ਘਰਾਂ ਚ ਲੁਧਿਆਣੇ ਚ ਆਉਣਗੇ ਸਾਰੀਆਂ ਜੜੀਆਂ ਜੜੀਆਂ ਉਹਨਾਂ ਦੀ ਬਹੁਤ ਚਿਰ ਦੀਆਂ ਮੰਗਾ ਭਗਵਾਨ ਮੂਰੇ ਔਰ ਕੀ ਤੋਂ ਮੰਗਣਾ ਰੱਬ ਤੋਂ ਹੀ ਮੰਗਣਾ ਨਾ ਤੇ ਉਹ ਅੱਜ ਮੰਗਾ ਜਿਹੜੀਆਂ ਨੇ ਉਹ ਪਰਮਾਤਮਾ ਹਰ ਘਰ ਚ ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਵੰਨਦਾ ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲ ਲਈਆਂ ਕਿਸੇ ਨੂੰ ਆਈਸਕ੍ਰੀਮ ਮਿਲ ਲਈਆਂ ਹੈ ਜੀ ਕਿਸੇ ਨੂੰ ਲੱਡੂ ਮਿਲ ਨੇ ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ ਬਿੱਟੂ ਜੀ ਨੇ ਕੀ ਮੰਗਾ ਜਗਨਨਾਥ ਜੀ ਤੋਂ ਦੇਖੋ ਆ ਝੋਲੀ ੱਡ ਕੇ ਮੈਂ ਬੋਲਦੇ ਹੋਏ ਕਿਹਾ ਬਈ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ ਮੈਂ ਵੀ ਇਹੀ ਮੰਗਿਆ ਵੀ ਮੈਨੂੰ ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ ਹੀ ਰੱਬ ਆ ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਪੇ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ ਉਹ ਵੀ ਰੱਬ ਆ ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਣੇ ਤੇ ਚੱਲ ਪਈ ਆਸ਼ੀਰਵਾਦ ਨਾਲ ਚੱਲ ਪਈ ਤੇ ਕੋਈ ਕਮੀ ਹੋਣੀ ਆਪਣੇ ਰੋਮਣੀ ਗੱਲ ਕਹਿੰਦੀ ਹੈ ਕਿ ਕੇਂਦਰੀ ਏਜੰਸੀਆਂ ਜਿਹੜੀਆਂ ਆ ਉਹ ਸਾਨੂੰ ਤੋੜਨਾ ਚਾਹਦੀਆਂ ਨੇ ਜਿਹੜੇ ਸਾਡੇ ਜਿਹੜੇ ਫਰਾਡ ਪਏ ਨੇ ਉਹ ਕੇਂਦਰੀ ਏਜੰਸੀਆਂ ਨੇ ਪਾਏ ਮੰਦ ਭਾਗਾ ਏ ਕਹਿਣਾ ਕੁਝ ਉਹ ਅਲੱਗ ਗੱਲ ਆ ਪਰ ਜਿਹੜਾ ਵੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ ਉਹਦੇ ਵਿੱਚ ਜਿਹੜਾ ਵੀ ਕੁਝ ਹੋ ਰਿਹਾ ਉਹ ਮੰਦ ਭਾਗਾ ਏ ਬੜਾ ਮਾੜਾ ਏ ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਇਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ ਅਸੀਂ ਹਾਰੇ ਜਾਂ ਜਿੱਤੇ ਜਾਂ ਗੋਟਾ ਕਿੰਨੀਆਂ ਪਈਆਂ ਨਹੀਂ ਪਈਆਂ ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ ਬਹੁਤ ਕੁਰਬਾਨੀਆਂ ਦਿੱਤੀਆਂ ਐ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ ਖਾਸ ਤੌਰ ਤੇ ਉਦੋਂ ਮਤ ਪੰਜਾਬ ਨੂੰ ਸਿੱਖੀ ਨੂੰ ਪੰਜਾਬੀਆਂ ਨੂੰ ਬੜੀ ਦੇਣ ਤੇ ਉਹ ਦਰੋਹ ਜਿਹੜੇ ਅੱਜ ਦੇ ਨੇ ਚਾਹੇ ਕੋਈ ਉਲਟਾ ਕੋਈ ਨਾਲ ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ-ਜੋ ਘਾਲਣਾ ਘਾਲੀਆਂ ਐ ਇਹ ਤਾਂ ਅੱਜ ਇਹਨਾਂ ਨੂੰ ਬੜਿਆਂ ਬਣਾਇਆ ਮਿਲੇ ਐ ਥੋੜੀ ਇਹਨੂੰ ਤੋੜ ਦੋ ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ ਸਿਆਣੇ ਸਿਆਣੇ ਬੰਦੇ ਨੇ ਮੈਂ ਕੋਈ ਸਲਾਹ ਨਹੀਂ ਦੇ ਸਕਦਾ ਪਰ ਮੈਂ ਅਕਾਲੀ ਗੱਲ ਬਾਰੇ ਤਾਂ ਪੜਿਆ ਨਾ ਉਹਨਾਂ ਬਾਰੇ ਤਾਂ ਸੁਣਿਆ ਨਾ ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ ਦਲ ਨਾ ਬਣੋ ਗੱਲਾਂ ਅਕਾਲੀ ਬਣੋ ਠੀਕ ਮੈਂ ਅੰਮ੍ਰਿਤਪਾਲ ਨੂੰ ਲੈ ਕੇ ਸਰ ਦਾ ਬੜਾ ਬਾਤ ਚੱਲ ਰਿਹਾ ਹੁਣੇ ਮਾਤਾ ਨੇ ਇੱਕ ਬਾਤ ਦਾ ਉਹਨਾਂ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇੱਕ ਹੋ ਜਾ ਤੁਸੀਂ ਬਹੁਤ ਪੁਰਾਣੇ ਲੋਜੀ ਜਿਹੜਾ ਬੰਦਾ ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਕਿ ਸੰਵਿਧਾਨ ਦੀ ਸੌ ਚੱਕੋ ਉਹਨਾਂ ਨੇ ਸੰਵਿਧਾਨ ਦੀ ਸੌ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ ਜਦੋਂ ਦੇਸ਼ ਦੇ ਕਾਨੂੰਨ ਦੀ ਸੌ ਚੱਕ ਲਈ ਸੰਵਿਧਾਨ ਦੀ ਸੌ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦਿੱਤਾ ਆਪਾਂ ਉਦੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹ ਜੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਐ ਐਮਪੀ ਉਹਨਾਂ ਨੇ ਹਸ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ ਉਦੋਂ ਬਾਅਦ ਉਹ ਪਰਸੋਂ ਸੌ ਚੱਕ ਕੇ ਗਏ ਨੇ 5 ਤਰੀਕ ਨੂੰ ਮੈਂ ਮਾਸ ਦੇਸ਼ ਦੇ ਸਨਹਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਹੈ ਹੁਣ ਘਰ ਚ ਨਾ ਲੜਾਈ ਪਵਾਓ ਮੇਰੀ ਇੱਕ ਨਹੀਂ ਮੈਂ ਮਾਨ ਸਾਹਿਬ ਦਾ ਸਤਕਾਰਯੋਗ ਨੇ ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ ਇਹ ਉਹਨਾਂ ਦੇ ਮਾਪੇ ਦੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ ਸ਼੍ਰੀਮ ਜਿਹੜਾ ਅਮਰਿਤਪਾਲ ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਐ ਜਿਹੜੀਆਂ ਜਿਹੜੇ ਲੋਕ ਅਮਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਕਲੀਅਰ ਅਮਰਿਤਪਾਲ ਨੇ ਸੌ ਚੱਕੀ ਆ ਉਹਨਾਂ ਦੇ ਮਾਤਾ ਜੀ ਨੇ ਪਿਤਾ ਜੀ ਨੇ ਬਿਆਨ ਦਿੱਤਾ ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਇਹ ਉਹਨਾਂ ਨੂੰ ਜਾਣਦਾ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅਮਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਿਹਾ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ ਹੈ ਬੀਜੇਪੀ ਤੇ ਹੱਸ ਸਕਦੇ ਨੇ ਜੁਟ ਸਕਦੇ ਨੇ ਨਹੀਂ ਨਹੀਂ ਬੀਜੇਪੀ ਨੂੰ ਕੀ ਲੋੜ ਉਹ ਉਹ ਕਿਸੇ ਵੀ ਪਾਰਟੀ 'ਚ ਰਹਿਣ ਦੇਸ਼ ਦੀ ਗੱਲ ਕਰਨ ਪੰਜਾਬ ਦੀ ਗੱਲ ਕਰਨ ਪੰਜਾਬੀਆਂ ਦੀ ਗੱਲ ਕਰਨ ਸਿੱਖਾਂ ਦੀ ਗੱਲ ਕਰਨ ਬੰਦੀ ਸਿੱਖਾਂ ਲੈ ਕੇ ਕੀ ਕਰਨ ਚਾਹੁੰਗੇ ਉਹ ਬੰਦੀ ਸਿੱਖਾਂ ਲੈ ਕੇ بڑا ਵਿਵਾਦ ਰਿਆਗਾ ਤੇ ਤੁਹਾਡੇ ਉਹ ਤਾਂ ਹੁਣ ਗੱਲ ਪੁਰਾਣੀ ਹੋ ਗਈ ਮੈਂ ਤਾਂ ਤੁਹਾਨੂੰ ਪਤਾ ਨਹੀਂ ਕਿੰਨਾ ਖਮਲਾ ਹੋਇਆ ਹਾਂ ਹਾਂਜੀ ਸ਼੍ਰੀ ਗੁਰੂ ਜੀ ਦਾ ਬੰਦਾ ਹੋਇਆ ਦੇਖੋ ਇਹ ਇਹ ਪੰਜਾਬ ਦਾ ਜਿਹੜਾ ਪੰਜਾਬ ਦੀ ਸਰਕਾਰ ਬਿਲਕੁਲ ਮਤਲਬ ਐ ਲੱਗ ਰਿਹਾ ਵੀ ਉਰੇ ਜੰਗਲ ਰਾਜ ਹੋ ਗਿਆ ਜਿਹਦਾ ਜੀ ਕਰਦਾ ਕੁਛ ਵੀ ਬੋਲਦਾ ਜਿਹਦਾ ਜੀ ਕਰਦਾ ਉਹ ਕਿਸੇ ਤੇ ਹਮਲਾ ਕਰਦਾ ਇੱਥੋਂ ਇਹ ਲੱਗਦਾ ਹੈ ਵੀ ਸਰਕਾਰ ਨਾ ਦੀ ਕੋਈ ਚੀਜ਼ ਨਹੀਂ ਗੱਲ ਤਾਂ ਇਹ ਹੀ ਹੈ ਅਸਲੀ ਜਦੋਂ ਜੰਗਲ ਰਾਜ ਹੋਊਗਾ ਵੀ ਜਿਹੜਾ ਵੀ ਸ਼ਿਕਾਰ ਕਿਸੇ ਦਾ ਕਰੂਗਾ ਜਿਹੜਾ ਉਹ ਤੋਂ ਤਕੜਾ ਹੈ ਜਿਹਦੇ ਹੱਥ 'ਚ ਕੁਝ ਹੈਗਾ ਹੈ ਉਹ ਕਿਸੇ ਨੂੰ ਵੀ ਮਾਰ ਲੂਗਾ ਕਿਸੇ ਨੂੰ ਵੀ ਖਾ ਲੂਗਾ ਉਹ ਹਾਲਾਤ ਉਰੇ ਬਣੇ ਹੋਏ ਆ ਇਸ ਕਰਕੇ ਕਿਤੇ ਨਾ ਕਿਤੇ ਚਲੋ ਮੈਂ ਮੰਨਦਾ ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ ਪਰ ਕਿਤੇ ਨਾ ਕਿਤੇ ਜਿਹੜੇ ਆਫੀਸਰਸ ਨੇ ਜਿਹੜਾ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕਣੀ ਪਊਗੀ ਮੈਂ ਗਵਰਨਰ ਸਾਹਿਬ ਨੂੰ ਜਿਹੜਾ ਇਹ ਉਹ ਕੱਲ 5 ਵਜੇ ਗਵਰਨਰ ਸਾਹਿਬ ਨੂੰ ਮਿਲ ਰਿਹਾ ਇਸ ਕਰਕੇ ਭਈ ਕਿਤੇ ਨਾ ਕਿਤੇ ਇਹਦਾ ਧਿਆਨ ਦਿਓ ਮੈਂ ਇਹ ਨਹੀਂ ਕਹਿੰਦਾ ਫਿਰ ਇਹਨੂੰ ਗੰਤ ਮੱਲੇ ਵੀ ਅਸੀਂ ਨਹੀਂ ਕਹਿੰਦੇ ਗਵਰਨਰ ਰਾਜ ਲਾਉਣਾ ਜਾਂ ਕੋਈ ਕੋਈ ਗੱਲ ਕਰਨਾ ਪਰ ਗਵਰਨਰ ਸਾਹਿਬ ਦੀ ਵੀ ਜ਼ਿੰਮੇਵਾਰੀ ਆ ਗਵਰਨਰ ਸਾਹਿਬ ਸੀਐਮ ਦੇ ਨਾਲ ਗੱਲ ਕਰਨ ਵੀ ਇਹ ਕਿਉਂ ਹੋ ਰਿਹਾ ਤੇ ਮੈਂ ਵੀ ਆਪਣੇ ਵੱਲੋਂ ਜੋ ਕੋਈ ਇਨਪੁਟ ਜੋ ਸੁਝਾਅ ਹੋਊਗਾ ਮੈਂ ਕੱਲ ਨੂੰ ਗੁਰਮ ਸਾਹ ਨੂੰ ਦਊਗਾ ਬੀਜੇਪੀ ਉੱਤੇ ਬਲੇਮ ਲਗਾ ਰਹੇ ਨੇ ਆਪ ਆਪਣੀ ਪਾਰਟੀ ਉਹ ਕਹ ਰਹੇ ਨੇ ਕਿ ਉਹਨਾਂ ਦਾ ਕੀ ਹੈ ਕਿੱਥੋਂ ਆਇਆ ਜਿਹੜਾ ਕਿ ਸਾਨੂੰ ਭੁੱਖਾ ਮੱਟਾਵਾ ਉਹ ਬਿਸ਼ਰੋਪਣੀ ਗੱਲਾਂ ਦਾ ਬੜੀ ਗੱਡੂ ਹੋ ਰਿਹਾ ਚਲੋ ਜੀ ਇਹ ਗੱਲਾਂ ਲੈਣ ਨਾਲ ਮਤਲਬ ਦੇਖੋ ਮੈਨੂੰ ਤਾਂ ਮੈਂ ਹੁਣ ਇਸ ਗੱਲ ਦਾ ਮੈਂ ਹੋਰ ਤਰ੍ਹਾਂ ਜਵਾਬ ਮੈਂ ਖੜਾ ਹੀ ਪਵਿੱਤਰ ਜਗ੍ਹਾ ਤੇ ਹਾਂ ਮੈਨੂੰ ਇੱਕ ਗੱਲ ਦੱਸੋ 5 ਸਾਲ ਉਦੋਂ ਬਾਅਦ ਕਾਂਗਰਸ ਸਰਕਾਰ ਲਾ ਗਈ ਤਿੰਨ ਇਹਨਾਂ ਨੂੰ ਹੋਣ ਲੱਗੇ ਆ 7 ਸਾਲ ਦੇ ਰਾਜ ਕਰ ਰਹੇ ਆ ਤੇ ਫਿਰ ਜੇ ਕੌਮ ਆਪਣੀ ਬੀਜੇਪੀ ਉਹ ਸਭ ਕੁਝ ਕਰ ਰਹੀ ਹੈ ਤੇ ਪਰ ਛੱਡ ਕੇ ਪਰੇ ਹੋ ਜਾਣ ਫਿਰ ਸਾਨੂੰ ਸੰਭਾਲ ਦੇਣ ਨਹੀਂ ਸੰਭਾਲ ਲਾਂਗੇ ਸਿਟੀ ਹਮ ਨਿਊਜ਼ ਲਈ ਅਮਿਤਾ ਪਰ ਦੀ ਰਿਪੋਰਟ